ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ, ਚੜ੍ਹਦੀ ਕਲਾ 'ਚ ਰੱਖਣ। ਅੱਜ ਆਪਾਂ ਇਹ ਵਾਲਾ ਜਿਹੜਾ ਗਲਾ ਬਣਿਆ ਹੋਇਆ ਲਾਈਨਿੰਗ ਵਾਲਾ ਸੂਟ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਜਿਹੜਾ ਗਲਾ ਬਣਿਆ ਹੁੰਦਾ ਆਪਾਂ ਲਾਈਨਿੰਗ ਵਾਲਾ ਜਿਹੜਾ ਸੂਟ ਆ ਕਿੱਦਾਂ ਬਣਾਉਣਾ, ਗਲਾ ਜਿਹੜਾ ਬਣਾਉਣਾ ਆਪਾਂ ਨੇ ਕਿੱਦਾਂ ਬਣਾਉਣਾ, ਠੀਕ ਹੈ ਜੀ। ਜੇ ਵਰਕ ਵਾਲਾ ਗਲਾ ਉਹ ਵੀ ਇੱਦਾਂ ਹੀ ਬਣੂਗਾ ਜਿਵੇਂ ਆਪਾਂ ਇਹ ਵਾਲਾ ਗਲਾ ਬਣਾਵਾਂਗੇ, ਚਾਹੇ ਉਹ ਬੀ ਸ਼ੇਪ ਆ, ਚਾਹੇ ਗੋਲ ਆ ਅਤੇ ਚਾਹੇ ਚੌਰਸ ਆ, ਜਿਹੜੇ ਵੀ ਤਰੀਕੇ ਦਾ ਗਲਾ ਹੋਊਗਾ ਸੇਮ ਇਹੀ ਤਰੀਕੇ ਨਾਲ ਸਾਰਿਆਂ ਦੇ ਗਲੇ ਬਣਨੇ ਨੇ, ਠੀਕ ਹੈ ਜੀ। ਆਪਾਂ ਨੇ ਕੱਟ ਲਾ ਲਿਆ ਸੈਂਟਰ ਕੱਢ ਕੇ ਇਹਦਾ, ਅਤੇ ਲਾਈਨਿੰਗ ਨੂੰ ਵੀ ਆਪਾਂ ਨੇ ਕੱਟ ਲਾ ਲਿਆ, ਠੀਕ ਹੈ ਜੀ। ਸਿੱਧੀ ਸਾਈਡ ਆਪਾਂ ਨੇ ਰੱਖ ਲੈਣੀ ਹੈ ਕਮੀਜ਼ ਦੀ। ਸਿੱਧੀ ਸਾਈਡ ਰੱਖ ਕੇ ਆਪਾਂ ਨੇ ਜਿਹੜੀ ਲਾਈਨਿੰਗ ਆ ਸਿੱਧੀ ਸਾਈਡ ਇੱਦਾਂ ਕਮੀਜ਼ ਦੇ ਰੱਖ ਲੈਣੀ ਹੈ, ਠੀਕ ਹੈ ਜੀ। ਆਪਾਂ ਬੜਾ ਬਖੀਆ ਕਰਕੇ ਆਪਾਂ ਪਹਿਲਾਂ ਸੈਂਟਰ 'ਚ ਇੱਕ ਸਿਉਣ ਲਾ ਲਾਂਗੇ। ਜਿੱਥੇ ਆਪਾਂ ਨੇ ਕੱਟ ਲਾਇਆ ਹੈ ਨਾ, ਸੇਮ ਕਮੀਜ਼ ਦਾ ਅਤੇ ਲਾਈਨਿੰਗ ਦਾ ਇੱਦਾਂ ਮਿਲਾ ਕੇ ਇੱਥੇ ਆਪਾਂ ਰੱਖਾਂਗੇ ਇਹਨੂੰ ਇੱਦਾਂ, ਅਤੇ ਆਪਾਂ ਇੱਥੇ ਤੱਕ ਸਿਉਣ ਲਾ ਲਾਂਗੇ, ਠੀਕ ਹੈ ਜੀ। ਸਿਉਣ ਲਾ ਲਈ ਆਪਾਂ ਨੇ। ਹਾਂਜੀ, ਹੁਣ ਆਪਾਂ ਨੇ ਪੁੱਠੀ ਸਾਈਡ ਕਰ ਲੈਣੀ ਹੈ ਕਮੀਜ਼ ਦੀ। ਇਵੇਂ ਲਾਈਨਿੰਗ ਆਪਣੀ ਸਿੱਧੇ ਪਾਸੇ ਜੋੜਨੀ ਆ, ਪੁੱਠੀ ਸਾਈਡ ਆ ਗਏ ਆਪਾਂ, ਕਮੀਜ਼ ਪੁੱਠਾ ਕਰ ਲਿਆ, ਠੀਕ ਹੈ ਜੀ। ਹੁਣ ਆਪਣੇ ਜਿੰਨਾ ਗਲਾ ਆਪਣਾ ਉਨੇ 'ਤੇ ਆਪਾਂ ਨੇ ਨਿਸ਼ਾਨੀ ਲਾ ਲੈਣੀ ਆ। ਆਪਣਾ ਇਹ ਚੌੜਾਈ 'ਚ ਪੰਜ ਇੰਚ ਤਿਆਰ ਆ। ਸੈਂਟਰ 'ਚ ਆਪਣੇ ਢਾਈ ਰੱਖ ਕੇ ਇੱਧਰ ਲਾ ਲਈ ਅਤੇ ਇੱਧਰ ਢਾਈ ਢਾਈ ਆਪਾਂ ਨੇ ਲਾ ਲਈ, ਪੰਜ ਹੋ ਗਈ ਆਪਣੀ, ਠੀਕ ਹੈ ਜੀ। ਹੁਣ ਆਪਾਂ ਚਾਕ ਦੇ ਨਾਲ ਇੱਦਾਂ ਸਾਰੇ ਗਲੇ 'ਤੇ ਨਿਸ਼ਾਨੀ ਲਾ ਲਾਂਗੇ। ਹਾਂਜੀ, ਜਿਵੇਂ ਹੁਣ ਆਪਾਂ ਨਿਸ਼ਾਨੀ ਲਾਈ ਹੋਈ ਨਾ, ਇੱਥੇ ਇੱਥੇ ਆ ਨਿਸ਼ਾਨੀ ਦੇ ਉੱਪਰ ਆਪਾਂ ਸਿਉਣ ਲਾ ਲਾਂਗੇ ਇਵੇਂ। ਬਸ ਇਹਨੂੰ ਆਪਾਂ ਨੇ ਛੋਟਾ ਕਰ ਲੈਣਾ ਹੁਣ, ਠੀਕ ਹੈ ਜੀ। ਅਤੇ ਹੁਣ ਆਪਾਂ ਕਿਉਂਕਿ ਸਿੱਧੀ ਸਾਈਡ ਆਪਾਂ ਨੂੰ ਗਲਾ ਦਿਖ ਨਹੀਂ ਰਿਹਾ ਨਾ, ਤਾਂ ਕਰਕੇ ਆਪਾਂ ਪੁੱਠੀ ਸਾਈਡ ਤੋਂ ਜਿਹੜੀ ਆ ਸਿਉਣ ਲਾ ਲਾਂਗੇ ਇਵੇਂ। ਹਾਂਜੀ, ਆਪਾਂ ਨੇ ਸਿਉਣ ਲਾ ਲਈ। ਹੁਣ ਆਪਾਂ ਨੇ ਸਿਉਣ ਤੋਂ ਥੋੜ੍ਹਾ ਥੋੜ੍ਹਾ ਇੱਧਰ ਰੱਖ ਕੇ ਨਾ ਕਟਿੰਗ ਕਰ ਲੈਣੀ ਹੈ ਗਲੇ ਦੀ। ਸਿਉਣ ਤੋਂ ਆਪਣੇ ਪੈਰ ਪੈਰ ਦਾ ਫਰਕ ਛੱਡ ਕੇ ਆਪਾਂ ਕਟਿੰਗ ਕਰ ਲਾਂਗੇ। ਹਾਂਜੀ, ਕਟਿੰਗ ਕਰਨ ਤੋਂ ਬਾਅਦ ਆਪਾਂ ਛੋਟੇ ਛੋਟੇ ਟੱਕ ਲਾ ਲਾਂਗੇ ਇੱਦਾਂ। ਆਪਾਂ ਆਉਂ ਵੀ ਹਰੇਕ ਜਿਹੜਾ ਜਦੋਂ ਗਲਾ ਬਣਾਉਂਦੇ ਹਾਂ, ਟੱਕ ਆਪਾਂ ਜ਼ਰੂਰ ਲਾਉਣੇ, ਇਹਨੂੰ ਵੀ ਆਪਾਂ ਨੇ ਟੱਕ ਜ਼ਰੂਰ ਲਾਉਣੇ ਨੇ, ਤਾਂ ਕਿ ਜਦੋਂ ਆਪਾਂ ਫੋਲਡ ਕਰਾਂਗੇ ਨਾ ਆਸਾਨੀ ਨਾਲ ਫੋਲਡ ਹੋ ਜਾਊਗਾ। ਲਓ ਜੀ, ਆਪਾਂ ਨੇ ਕਟਿੰਗ ਕਰਕੇ ਛੋਟੇ ਛੋਟੇ ਟੱਕ ਵੀ ਲਾ ਲਿਆ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਇੱਦਾਂ ਜਿਹੜੀ ਆਪਣੀ ਲਾਈਨਿੰਗ ਸੀ ਉਹਨੂੰ ਆਪਾਂ ਨੇ ਪੁੱਠੀ ਸਾਈਡ ਉਹ ਕਰ ਦੇਣਾ। ਇੱਦਾਂ ਆਪਾਂ ਲਾਈਨਿੰਗ ਨੂੰ ਪੁੱਠੀ ਸਾਈਡ ਇੱਦਾਂ ਕਰ ਲੈਣਾ ਗਲੇ ਨੂੰ, ਠੀਕ ਆ। ਇੱਦਾਂ ਆਪਾਂ ਥੋੜ੍ਹਾ ਜਿਹਾ ਇਵੇਂ ਨੂੰ ਸਿਉਣ ਨੂੰ ਬਿਠਾ ਲਾਂਗੇ ਇੱਦਾਂ, ਫਿਰ ਆਪਾਂ ਇੱਥੇ ਨਾਲ ਨਾਲ ਸਿਉਣ ਲਾ ਲਾਂਗੇ ਇਵੇਂ, ਠੀਕ ਆ ਜੀ। ਹੁਣ ਆਪਾਂ ਸਿਉਣ ਲਾ ਲਾਂਗੇ ਇੱਦਾਂ ਰੱਖ ਕੇ, ਜਮੇ ਲਵੇ ਲਵੇ ਗਲੇ ਦੇ ਆਪਾਂ ਜਮੇ ਕੋਲੇ ਕੋਲੇ ਇੱਦਾਂ ਸਿਉਣ ਲਾ ਲੈਣੀ, ਇੱਦਾਂ ਆਪਾਂ ਨੇ ਸਿਉਣ ਲਾ ਲੈਣੀ ਹੈ, ਠੀਕ ਹੈ ਜੀ। ਹਾਂਜੀ, ਗਲਾ ਆਪਣਾ ਬਣ ਗਿਆ। ਇੱਦਾਂ ਦੇਖੋ ਬੈਕ ਸਾਈਡ ਤੋਂ ਐਵੇਂ, ਠੀਕ ਹੈ ਜੀ। ਐਵੇਂ ਲਾਈਨਿੰਗ ਲੱਗ ਜਾਂਦੀ ਆ, ਐਵੇਂ ਆਪਣਾ ਗਲਾ ਬਣ ਜਾਂਦਾ ਲਾਈਨਿੰਗ ਵਾਲੇ ਸੂਟ ਦਾ, ਜਿਹਦਾ ਗਲਾ ਬਣਿਆ ਹੋਵੇ। ਅਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਆਪਾਂ ਤੁਹਾਨੂੰ ਨਵੀਂ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।